ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਅਸੀਂ ਦੇਖਾਂਗੇ ਗੁਰਦੀਪ ਮਨਾਲੀਆ ਦੀ ਕਲਿੱਪ Punjab ਮੀਨਸ ਚੜ੍ਹਦੀ ਕਲਾ। ਤੇ ਮੇਨਲੀ ਇਹਨਾਂ ਨੇ ਉਹੀ ਟੌਪਿਕ ਤੇ ਕਰਿਆ ਹੈ, ਹੜ੍ਹ ਤੇ ਟੌਪਿਕ ਤੇ, ਕਿ Punjab ਜਿਹੜਾ ਉਹ ਚੜ੍ਹਦੀ ਕਲਾ ਤੇ ਹੈ।
ਚੜ੍ਹਦੀ ਕਲਾ 'ਚ, ਸਹੀ ਗੱਲ।
ਹਾਂ, ਤੇ ਹੈ ਹੀ ਆ, ਉਹ ਤੁਸੀਂ ਦੇਖ ਸਕਦੇ ਹੋ ਕਿੰਨੇ ਸਿੰਗਰ ਹੈ ਜਾਂ ਫਿਰ ਹੋਰ ਵੀ ਜਿਹੜੇ Punjab ਵਾਲੇ ਆ, ਦੂਜੀ ਵੀ ਅਸੀਂ ਦੇਖਿਆ ਨਾ ਕਾਸਟ ਵਾਲੇ ਸਾਰੇ ਮਦਦ ਕਰ ਰਹੇ ਇਹਨਾਂ ਦੀ। ਚੜ੍ਹਦੀ ਕਲਾ ਇਹਨੂੰ ਹੀ ਕਹਿੰਦੇ ਆ।
ਹਾਂਜੀ।
ਕਦੇ ਝੁਕੇ ਨਾ, ਹੈ ਨਾ, ਜੋ ਮਰਜ਼ੀ ਹੁੰਦਾ ਹੋ ਜਾਏ, ਪਰ ਸਾਰੇ ਖੜੇ ਆ ਇਸ ਟਾਈਮ ਤੇ। ਤੇ ਬਹੁਤ ਵਧੀਆ ਲੱਗ ਰਿਹਾ ਸੱਚੀ ਸਾਨੂੰ ਦੇਖ ਕੇ, ਹੈ ਨਾ। ਬਾਕੀ ਜਿਹੜੇ ਨਹੀਂ ਕਰ ਪਾ ਰਹੇ ਉਹ ਅਰਦਾਸ ਕਰੋ ਜੀ। ਤੇ ਇਹ ਵਾਲੀ Video ਅਸੀਂ ਕਰਦੇ ਹਾਂ ਹੁਣ ਸਟਾਰਟ।
ਅਜਨਾਲੇ ਇੰਨੀਆਂ ਟਰਾਲੀਆਂ ਆਉਂਦੀਆਂ ਦੇਖ ਕੇ ਮੈਂ ਸੋਚਾਂ, ਮਨਾ ਇਹਨਾਂ ਦੀਆਂ ਕੌਣ ਡਿਊਟੀਆਂ ਲਾ ਦਿੰਦਾ ਯਾਰ, ਵੀ ਤੂੰ ਰਾਸ਼ਨ ਲੈ ਜਾ, ਤੂੰ ਫੀਡ ਲੈ ਜਾ, ਤੂੰ ਇੱਧਰ ਜਾ, ਤੂੰ ਉੱਧਰ। ਇਹ ਸੋਚਦਾ ਹੋਇਆ ਮੈਂ ਗੁਰਦੁਆਰਾ ਸਾਹਿਬ ਦੇ ਜਦੋਂ ਅੰਦਰ ਗਿਆ ਤਾਂ ਜਾ ਕੇ ਦੇਖਿਆ ਡਾਲੀ ਵਾਲਾ ਬਾਬਾ 15 ਘਰਾਂ ਦਾ ਸਮਾਨ ਅੱਡੋ ਅੱਡ ਰੱਖ ਕੇ ਉੱਪਰ ਜੋੜਿਆਂ ਵਾਲੇ ਟੋਕਨ ਰੱਖੀ ਬੈਠਾ। ਫਿਰ ਦਿਮਾਗ ਦੀ ਤਾਰ ਖੜਕੀ, ਉਹ ਭਲਿਆ ਲੋਕਾਂ, ਇਹਨਾਂ ਦਾ ਸਿਸਟਮ ਮੈਨੇਜ ਤਾਂ 1699 ਵਾਲੀ ਵਿਸਾਖੀ ਦਾ ਹੋਇਆ ਵਿਆ।
ਸਹੀ ਗੱਲ ਹੈ।
ਜਿਨ੍ਹਾਂ ਦੇ ਬਾਬੇ ਨੇ ਸਿਰ ਮੰਗੇ ਹੋਣ ਜਦੋਂ, ਉਦੋਂ ਹੱਥ ਖੜੇ ਕਰਕੇ ਨਾਲ ਤੁਰ ਪਿਓ, ਉਹਨਾਂ ਲਈ ਰਾਸ਼ਨ ਵਾਲੇ ਟਰਾਲੇ ਕਿੱਡੀਆਂ ਕੁ ਸ਼ੈਆਂ ਨੇ। ਜਿਹਦੀ ਡਿਊਟੀ ਲਾਈ ਉਹ ਸਿਰ ਦੇ ਆਇਆ, ਜਿਹਦੀ ਡਿਊਟੀ ਲਾਈ ਉਹ ਪਾਣੀ ਦੀਆਂ ਮਸ਼ਕਾਂ ਦੇ ਆਇਆ। ਬੰਦੇ ਦਾ ਬਟੂਆ ਡਿੱਗ ਪਏ ਨਾ, ਮੂੰਹ ਉੱਡ ਜਾਂਦਾ ਤੇ 2 ਦਿਨ ਅੱਖਾਂ ਮੂਹਰੇ ਲਾਇਸੈਂਸ, ਆਧਾਰ ਕਾਰਡ ਹੀ ਘੁੰਮਦੇ ਰਹਿੰਦੇ ਨੇ। ਤਿੰਨ ਪਿੰਡਾਂ 'ਚ ਅਨਾਉਂਸਮੈਂਟ ਵੀ ਕਰਾਇਆ ਆਉਂਦਾ ਜਾ ਕੇ ਵੀ ਜੇ ਕਿਸੇ ਨੂੰ ਮਿਲੇ ਤਾਂ ਜ਼ਰੂਰੀ ਕਾਗਜ਼ ਮੋੜ ਦਿਓ। ਤੇ ਇਹਨਾਂ ਦੇ ਕਿਸੇ ਦੇ ਚਿਹਰੇ ਤੋਂ ਦੇਖ ਕੇ ਲੱਗਦਾ ਵੀ ਇਹਨਾਂ ਦੇ ਘਰ ਡਿੱਗੇ ਹੋਏ ਨੇ? ਅਨਾਉਂਸਮੈਂਟ ਤਾਂ ਦੂਰ ਦੀ ਗੱਲ ਏ, ਕਿਸੇ ਨੂੰ ਬੁਲਾਉਣ ਵੀ ਨਹੀਂ ਗਏ। ਜਿਹੜਾ ਆਉਂਦਾ ਉਹਨੂੰ ਕਹਿ ਦਿੰਦੇ ਨੇ ਤੁਹਾਡੇ ਰਹਿਣ ਦਾ ਪ੍ਰਬੰਧ ਅਸੀਂ ਕਰਾਂਗੇ। ਕਿੱਥੇ ਕਰਨਗੇ ਪਤਾ ਨਹੀਂ। ਇਹਨਾਂ ਦੇ ਦਿਲ ਹੀ ਕਿੱਲੇ ਕਿੱਲੇ ਦੇ ਨੇ ਯਾਰ ਪੱਟੇ। ਨਹੀਂ ਤਾਂ ਬਾਈ ਰਾਮਦੇਵ ਦੇ ਮੈਟ ਵਰਗੀਆਂ ਜ਼ਮੀਨਾਂ ਜਿਹੜੀਆਂ ਸੋਨਾ ਗਾਉਂਦੀਆਂ ਹੋਣ, ਉਹਨਾਂ ਤੇ ਕਿਸ਼ਤੀਆਂ ਭੱਜੀਆਂ ਫਿਰਦੀਆਂ ਦੇਖ ਕੇ ਨਾ ਸਾਲਾ ਕਾਲਜਾ ਮੂੰਹ ਨੂੰ ਆਉਂਦਾ। ਰੱਬ ਨਾ ਕਰੇ ਕਿਸੇ ਹੋਰ ਮੁਲਕ ਦੇ ਲੋਕ ਹੁੰਦੇ, ਹੁਣ ਨੂੰ ਅੱਧੀ ਦੁਨੀਆ ਡਿਪਰੈਸ਼ਨ 'ਚ ਚਲੀ ਜਾਂਦੀ। ਪਰ ਇਹ ਸਰਸਾ ਨਦੀ ਦੇ ਵਾਰਸ ਕਿਸ਼ਤੀਆਂ ਲੈ ਕੇ ਆਇਆਂ ਨੂੰ ਸਰੋਪੇ ਪਾਈ ਜਾਂਦੇ ਨੇ ਤੇ ਬਾਹਰ ਬ੍ਰੈਡ ਪਤੌੜਾਂ ਦੇ ਲੰਗਰ ਵਰਤਾਈ ਜਾਂਦੇ। ਕਮਾਲ ਆ ਯਾਰ, ਇਹ ਕਮੈਂਟਾਂ 'ਚ ਵਾਹਿਗੁਰੂ ਲਿਖਣ ਚਾਹੇ ਨਾ ਲਿਖਣ, ਪਰ ਇਹ ਲੇਖਾਂ 'ਚ ਲਿਖਾ ਕੇ ਲਿਆਏ ਹੋਏ ਨੇ। 2023 'ਚ ਮੈਂ ਬਾਹਰ ਸੀ, ਉੱਥੇ ਵੀ ਜਦੋਂ ਹੜ੍ਹ ਆਏ ਤਾਂ ਮਾਂ ਪਿਓ ਆਪਦੇ ਜਵਾਕਾਂ ਨੂੰ ਰੈਸਕਿਊ ਕਰਕੇ ਸਿਕਿਉਰ ਜਗ੍ਹਾ ਲਿਜਾਣ ਲੱਗ ਗਏ, ਜੋ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਜ਼ਰੂਰੀ ਵੀ ਸੀ ਤਾਂ ਕਿ ਜਵਾਕ ਸੇਫ ਰਹਿਣ, ਉਹ Flood 'ਚ ਸਰਵਾਈਵ ਨਹੀਂ ਕਰ ਸਕਦੇ ਸੀ। ਇਧਰ ਸਾਡੀ ਬੀਬੀ ਹੋਰੀਆਂ ਆਖੀ ਜਾਂਦੀਆਂ, ਪੁੱਤ ਇਹ ਕੁਦਰਤ ਦੀ ਕਰੋਪੀ, ਸਦੀਆਂ 'ਚ ਕਦੀ ਆਉਂਦਾ ਇਹੋ ਜਿਹਾ ਮਾੜਾ ਟਾਈਮ, ਕੱਲ੍ਹ ਨੂੰ ਆਪਦੇ ਜਵਾਕਾਂ ਨੂੰ ਕੀ ਦੱਸੇਗਾ ਵੀ ਜਦੋਂ ਹੜ੍ਹ ਆਏ ਸੀ ਤੂੰ ਕੀ ਕਰਦਾ ਸੀ? ਅਖੇ ਜਾ ਚੜ੍ਹ ਕਿਸੇ ਟਰਾਲੀ ਨਾਲ ਜਾ ਕੇ ਸੇਵਾ ਕਰਾ ਕੇ ਆ। ਇਹ ਦਰਿਆ ਨਾ ਬੰਨ ਬੁੰਨ ਤੋੜ ਕੇ ਆ ਤਾਂ ਗਏ ਵੀ ਅਸੀਂ ਸਭ ਤੋਂ ਵੱਡੇ ਆ, ਪਰ ਸ਼ਾਇਦ ਦਰਿਆਵਾਂ ਨੇ ਸਾਡੀਆਂ ਮਾਵਾਂ ਦੇ ਦਿਲ ਨਹੀਂ ਸੀ ਦੇਖੇ।
ਕਈ ਬਾਈਆਂ ਦਾ ਇਹ ਵੀ ਸ਼ਿਕਵਾ ਸੀ ਵੀ ਜਦੋਂ ਕਿਤੇ ਵੀ ਭੀੜ ਪੈਂਦੀ ਆ, ਅਸੀਂ Punjabi ਸਹਾਰਾ ਬਣਦੇ ਹਾਂ ਦੁਨੀਆ 'ਚ ਹਰ ਕੋਨੇ 'ਚ ਜਾ ਕੇ। ਅੱਜ Punjab ਤੇ ਮਾੜਾ ਟਾਈਮ ਆਇਆ ਤਾਂ ਨਾਲ ਕੋਈ ਵੀ ਨਹੀਂ ਖੜਿਆ। ਬਾਈ, ਸਹਾਰੇ ਦੀ ਨਾ ਅਸਲ 'ਚ ਬਿਰਧਾਂ ਨੂੰ ਲੋੜ ਹੁੰਦੀ ਹੈ। ਜਿਹੜਾ ਕਿਸੇ ਵੀ ਮੁਸੀਬਤ 'ਚੋਂ ਨਿਕਲ ਕੇ ਪੱਟ ਤੇ ਥਾਪੀ ਮਾਰਦੇ ਨਾ, ਉਹਦੇ ਤੇ ਹਜੇ ਸੁਰਖ ਜਵਾਨੀ ਆ Punjab ਸਿਓ।
ਹੂੰ ਹੂੰ।
ਬੇਸ਼ੱਕ ਬਹੁਤ ਮੋਹਤਬਰ ਬੰਦੇ ਇਗਨੋਰੈਂਟ ਹੋਏ, ਜਿਵੇਂ ਸਾਈਡ ਤੇ ਬੈਠੇ ਦੇਖਦੇ ਹੀ ਹੁਣ ਵੀ ਦੇਖੀ ਆਪਦਾ ਆਪ ਕਿੰਨਾ ਕੁ ਸਵਾਰ ਸਕਦੇ ਆ। ਉਹਨਾਂ ਦੀ ਜਾਣਕਾਰੀ ਲਈ ਦੱਸ ਦਈਏ ਬਾਈ, ਰਾਸ਼ਨ ਦੇ ਟਰਾਲੇ ਤਾਂ ਬੈਕ ਮੁੜਨ ਲੱਗ ਗਏ, ਓਵਰਲੋਡ ਆ ਕੰਮ। ਹਜੇ ਇੱਥੋਂ ਵਾਲਿਆਂ ਨਹੀਂ ਸਾਂਭਿਆ ਵਿਆ, ਸਾਡੇ ਬਾਹਰਲੇ ਜਵਾਕ ਹਜੇ ਰੋਕ ਕੇ ਰੱਖੇ ਹੋਏ ਨੇ। ਜੇ ਐਂ ਝੁੱਟੀ ਦੇਖਣੀ ਆ ਫਿਰ ਵੀ ਅਸੀਂ ਆਪਦਾ ਆਪ ਕਿੰਨਾ ਕੁ ਸਵਾਰ ਸਕਦੇ ਆ। ਇੱਕ ਹਾਕ ਸਾਡੇ ਬਾਹਰਲੇ ਨਿਆਣਿਆਂ ਨੂੰ ਪੈ ਗਈ ਨਾ, Punjab ਨੂੰ ਜਿੰਨੀਆਂ ਸੜਕਾਂ ਜਾਂਦੀਆਂ ਨੇ ਸਾਰੀਆਂ ਤੇ ਚਿਪਸ ਚਿਣ ਦਿਆਂਗੇ। ਮੈਨੂੰ ਲੱਗਦਾ ਸਾਡੇ ਤੇ ਕਈ ਕਰੋਪੀਆਂ ਤਾਂ ਆਉਂਦੀਆਂ ਹੀ ਦੁਨੀਆ ਨੂੰ ਟੀਜ਼ਰ ਦਿਖਾਉਣ ਨੂੰ। ਬੜੀਆਂ ਗੱਲਾਂ ਚੱਲਦੀਆਂ ਸੀ ਇੱਥੇ, Punjab ਤਾਂ ਖਾਲੀ ਹੋ ਗਿਆ ਜੀ, ਹੁਣ ਇੱਥੇ ਕੋਈ ਨਹੀਂ ਰਿਹਾ। ਉਹ ਇਹ ਹਜੂਰ ਸਾਹਿਬ ਵਾਲੀ ਗਾਗਰ ਦੇ ਬੱਚੇ ਨੇ, ਇਹ ਨਹੀਂ ਮੁੱਕਦੇ ਬਾਈ।
ਸਹੀ ਗੱਲ ਹੈ। ਸਹੀ ਗੱਲ ਹੈ।
ਜਿਵੇਂ ਹਜੂਰ ਸਾਹਿਬ ਵਾਲੀ ਗਾਗਰ ਚੋਂ ਪਾਣੀ ਨਹੀਂ ਨਾ ਮੁੱਕਦਾ, ਇਹ ਉਹਦੇ ਵਾਰਸ ਨੇ ਬਾਈ, ਇਹ ਨਹੀਂ ਮੁੱਕ ਸਕਦੇ।
ਹੂੰ
ਮੈਨੂੰ ਲੱਗਦਾ ਤਾਂ ਨਹੀਂ ਵੈਸੇ, ਫਿਰ ਵੀ ਜੇ ਕੋਈ ਸੋਚਦਾ ਹੋਵੇ ਵੀ ਇੱਥੋਂ ਪ੍ਰਵਾਸ ਕਰਾ ਕੇ ਇਹਨਾਂ ਨੂੰ ਬਾਹਰ ਭੇਜ ਕੇ Punjab ਖਾਲੀ ਕਰ ਦਿਆਂਗੇ, ਤੁਹਾਡੀ ਜਾਣਕਾਰੀ ਲਈ ਦੱਸ ਦਈਏ ਬਈ, ਬਾਹਰ ਕੋਈ 10 ਸਾਲ ਦਾ ਗਿਆ, ਚਾਹੇ 20 ਦਾ, ਚਾਹੇ 50 ਦਾ, ਜਿੱਦਣੇ ਉਹਨੂੰ ਇੱਕ ਹਾਕ ਪੈ ਗਈ ਵੀ Punjab ਨੂੰ ਤੇਰੀ ਲੋੜ ਹੈ, ਉਹਨਾਂ ਨੇ ਪਾਸਪੋਰਟਾਂ ਨੂੰ ਨਹੀਂ, ਇਹਨਾਂ ਵੱਟਾਂ ਨੂੰ ਚਿੰਬੜਨਾ ਆ ਕੇ ਵੀਰਿਆ।
ਹੂੰ
ਸਾਡੇ ਮੁੰਡਿਆਂ ਲਈ ਤਾਂ ਇੱਥੇ ਚੱਲ ਗੱਲਾਂ ਚੱਲਦੀਆਂ ਰਹਿੰਦੀਆਂ, ਇਹ ਫੁਕਰੇ ਨੇ ਜੀ, ਇਹ ਗੇੜੀਆਂ ਦੇਣ ਵਾਲੇ ਨੇ। ਮੋਨੇ ਮੁੰਡੇ ਅਸੀਂ ਇੰਨੇ ਪਰਪੱਕ ਤਾਂ ਨਹੀਂ ਹੈਗੇ, ਪਰ ਮੈਂ ਹਮੇਸ਼ਾ ਲਿਖਦਾ ਹੁੰਨਾ ਵੀ ਬਾਜਾਂ ਵਾਲਿਆ, ਅਸੀਂ ਤੇਰੇ ਰਾਹਾਂ ਤੋਂ ਭੜਕੇ ਹੋ ਸਕਦੇ ਹਾਂ, ਪਰ ਕਦੇ ਅਸੂਲਾਂ ਤੋਂ ਨਹੀਂ। ਗਾਹ ਕੇ ਦਿੱਲੀ ਚੰਡੀਗੜ੍ਹ ਸ਼ਾਮੀ ਸੱਥ ਵਿੱਚ ਹੁੰਦੇ ਆ, ਹੋਕਾ ਗੁਰੂ ਘਰੋਂ ਆ ਜੇ ਸਾਫੇ ਹੱਥ ਵਿੱਚ ਹੁੰਦੇ।
ਹੂੰ ਹੂੰ।
ਕੋਈ ਕਿਤੇ ਮਰਜ਼ੀ ਗੇੜੇ ਦਿੰਦਾ ਫਿਰੀ ਜਾਵੇ, ਜਿੱਦਣੇ ਇੱਕ ਹਾਕ Punjab ਨੇ ਮਾਰਤੀ ਨਾ, ਆ ਜਿਹੜੀਆਂ ਰੇਸ ਤੇ ਮੁੱਕੀਆਂ ਪੈਂਦੀਆਂ ਹੁੰਦੀਆਂ ਨੇ, ਇੱਥੇ ਵੱਜਦੀਆਂ ਹੁੰਦੀਆਂ ਨੇ। ਆ ਜਿਹੜੇ ਮੂਹਰਲੇ ਟਾਇਰ ਉੱਠਦੇ ਆ ਟਰੈਕਟਰ ਦੇ, ਇਕੱਲੇ ਟਰੈਕਟਰ ਦੇ ਨਹੀਂ, ਇਹ ਮੁੰਡਿਆਂ ਦੀ ਅੱਡੀ ਨਹੀਂ ਲੱਗਦੀ ਹੁੰਦੀ ਫਿਰ। ਸੋ ਜੇ ਕੋਈ ਪਰਖ ਰਿਹਾ, ਇਹ ਕੌਮ ਨੂੰ ਪਰਖਣਾ ਛੱਡ ਦਿਓ ਬਾਈ।
ਸਹੀ ਗੱਲ ਹੈ।
ਇਹ ਤੁਰਦੀ ਇੱਕ ਜੈਕਾਰੇ ਤੇ, ਚੜ੍ਹਾਈ ਕਰ ਦਿੰਦੀ ਐ ਨਗਾਰੇ ਤੇ, ਤੇ ਵਸਦੀ Punjab ਪਿਆਰੇ।
ਹੂੰ ਹੂੰ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਸਤਿ ਸ੍ਰੀ ਅਕਾਲ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ ਤੇ ਤੁਸੀਂ ਦੇਖਿਆ ਕਿ ਕਿੰਨੇ ਵਧੀਆ ਤਰੀਕੇ ਨਾਲ ਇਹਨਾਂ ਨੇ ਹੈ ਨਾ ਸਮਝਾਇਆ ਇੱਕ Punjab ਨੂੰ ਕਿ ਚੜ੍ਹਦੀ ਕਲਾ 'ਚ ਹੀ ਆ, ਉਹ ਕੋਈ ਨਹੀਂ ਡੁਬਾ ਸਕਦਾ।
ਹੂੰ। ਸਮਝਾਇਆ।
ਜੇ ਕੋਈ ਸੋਚ ਵੀ ਰਿਹਾ ਕਿ ਹਾਂ Punjab ਨੂੰ ਖਾਲੀ ਕਰਕੇ ਅਸੀਂ ਡੱਬ ਲਾਂਗੇ, ਤਾਂ ਉਹ ਤਾਂ ਸੋਚੋ ਨਾ ਕਿ ਇਹ ਕੌਮ ਹੀ ਵੱਖਰੀ ਹੈ, ਇਹ ਕਦੇ ਝੁੱਕ ਹੀ ਨਹੀਂ ਸਕਦੀ, ਇਸ ਤਰ੍ਹਾਂ ਦੀ ਹੈ।
ਹੂੰ ਹੂੰ।
ਹਾਂ, Waheguru Ji ਆਪਣੇ ਬੱਚਿਆਂ ਦੇ ਨਾਲ ਹੈ, ਹਨਾ।
ਹਾਂ, ਤੇ ਜਿਵੇਂ ਉਹਨਾਂ ਨੇ ਐਗਜ਼ਾਮਪਲ ਬਹੁਤ ਵਧੀਆ ਦਿੱਤਾ ਸੀ ਕਿ ਕਿਸੇ ਦਾ ਬਟੂਆ ਜੇ ਗੁੰਮ ਜੇ ਹੈ ਨਾ, ਉਹ ਅਨਾਉਂਸਮੈਂਟਾਂ ਕਰਾਉਣ ਲੱਗ ਜਾਂਦਾ, ਉਹਨਾਂ ਦੇ ਦਿਲ 'ਤੇ ਮਤਲਬ ਕਿਆ ਹੀ ਬੀਤੀ ਹੋਏਗੀ ਹੈ ਨਾ, ਜਿਨ੍ਹਾਂ ਦੇ ਮਤਲਬ ਘਰ ਹੀ ਉਹ ਹੋ ਗਏ, ਪੂਰੇ ਡੁੱਬ ਗਏ, ਰਹਿਣ ਨੂੰ ਥਾਂ ਨਹੀਂ।
ਹੂੰ ਹੂੰ ਹੂੰ।
ਕਹਿ ਰਹੇ ਫਿਰ ਵੀ ਜਿਹੜਾ ਕੋਈ ਅੱਗੇ ਆਉਂਦਾ ਤੇ ਉਹਨਾਂ ਨੂੰ ਕਹਿੰਦੇ ਕਿ ਅਸੀਂ ਤੁਹਾਡੇ ਰਹਿਣ ਦੀ ਕਰੀ ਹੋਈ ਹੈ ਪੂਰੀ।
ਕਰੀ ਹੋਈ ਹੈ, ਸਹੀ ਗੱਲ ਹੈ।
ਇਹ ਮਤਲਬ ਦੇਖ ਕੇ ਇੰਨਾ ਪਿਆਰ, ਕਹਿੰਦੇ ਕਿ ਜਜ਼ਬਾ ਹੈ ਪੰਜਾਬੀਆਂ 'ਚ, ਅਸੀਂ ਸਾਰੇ ਪੰਜਾਬੀਆਂ ਦੇ ਨਾਲ ਹੈ, ਹੈ ਨਾ, ਕਿ ਜੇ ਕੋਈ ਮਤਲਬ ਜਿਵੇਂ ਹੁਣ Punjabi ਕਿਸੇ ਦੀ ਹੈਲਪ ਕਰਦਾ ਹੈ ਨਾ, ਜੇ ਹੁਣ ਉਹਨੂੰ ਨਹੀਂ ਵੀ ਆ ਰਹੀ ਹੈਗੀ ਤਾਂ ਵੀ ਉਹ ਹੈਲਪ ਕਰੇਗਾ ਹੀ ਕਰੇਗਾ।
ਹੂੰ ਹੂੰ। ਕਰੇਗਾ ਹੀ ਕਰੇਗਾ, ਸਹੀ ਗੱਲ ਹੈ।
ਤੇ ਨਾਲੇ ਇਹ ਹੈ ਕਿ ਬਹੁਤ ਵਧੀਆ ਇਹਨਾਂ ਨੇ ਦੱਸਿਆ ਤੇ ਸਾਰਿਆਂ ਨੂੰ ਪਤਾ ਕਿ Punjab ਚੜ੍ਹਦੀ ਕਲਾ 'ਚ ਤੇ ਹਮੇਸ਼ਾ ਹੀ ਰਹਿਣਾ, ਜੇ ਹਲੇ ਨਹਿਰ ਦੇ ਉਸ 'ਚ ਹੈ, ਹੈ ਨਾ, ਹੜ੍ਹ ਹੈ, ਪਾਣੀ ਆ ਗਿਆ, ਇੰਨਾ ਕੁਛ ਆ ਗਿਆ ਹੈ ਨਾ, ਪਰ ਫਿਰ ਵੀ ਹਿੰਮਤ ਨਹੀਂ ਹਾਰੀ ਕਿਸੇ ਨੇ ਵੀ।
ਹੂੰ ਹੂੰ। ਹੜ੍ਹ ਹੈ। ਹਾਂ।
ਸਾਰੇ ਇਹ ਹੈ ਕਿ ਕਹਿ ਰਹੇ ਜਿਹੜੇ ਮਤਲਬ ਫੂਡ ਲੈ ਕੇ ਆ ਰਹੇ, ਮੈਡੀਸਿਨ ਕੁਛ ਵੀ ਲੈ ਕੇ ਆ ਰਹੇ, ਕਹਿ ਰਹੇ ਓਵਰਲੋਡ ਹੋ ਗਿਆ ਹੁਣ ਤਾਂ।
ਓਵਰਲੋਡ ਹੋ ਗਿਆ, ਸਹੀ ਗੱਲ ਹੈ।
ਹਾਂ।
ਸਾਰੇ ਇੱਕ ਦੂਸਰੇ ਦੀ ਬਹੁਤ ਮਦਦ ਕਰ ਰਹੇ।
ਤੇ ਕਹਿ ਰਹੇ ਬਾਹਰੋਂ ਵੀ ਅਸੀਂ ਹਾਕ ਲਾਉਂਗੇ ਕਿ ਹਾਂ ਸਾਡੇ Punjab ਨੂੰ ਲੋੜ ਹੈ, ਕਹਿੰਦੇ ਉਹਨੂੰ ਲੋੜ ਹੀ ਨਹੀਂ, ਫਿਰ ਮਿੰਟਾਂ 'ਚ ਆ ਜਾਣਗੇ ਉਹ।
ਹੂੰ ਹੂੰ।
ਉਹੀ ਗੱਲ ਹੈ ਕਿ ਬਸ ਇਹ ਹੈ, ਅਸੀਂ ਅਰਦਾਸ ਜ਼ਰੂਰ ਕਰਾਂਗੇ ਕਿ ਸਭ ਵਧੀਆ ਹੋ ਜੇ ਤੇ ਦੁਬਾਰਾ ਜਾਂ ਕਿਸੇ ਨੂੰ ਦੇਖਣ ਨੂੰ ਨਾ ਮਿਲੇ, ਕਿ ਜਿੰਨਾ ਹੁਣ ਇਹਨਾਂ ਨੇ ਸਹਿਆ ਹੈ ਨਾ, ਬੱਚਿਆਂ ਨੇ ਸਹਿਆ, ਉਹਨਾਂ ਦੇ ਪੇਰੈਂਟਸ ਨੇ ਸਹਿਆ, ਉਹਨਾਂ ਦੀ ਜ਼ਮੀਨ ਚਲੇਗੀ, ਮਤਲਬ ਬਹੁਤ ਦੁੱਖ ਸਹਿ ਰਹੇ ਹੈ।
ਸਹੀ ਗੱਲ ਹੈ। ਹੂੰ ਹੂੰ।
ਹਜੇ ਘਰੇ ਬੈਠੇ ਨੂੰ ਪਤਾ ਲੱਗਦਾ, ਪਰ ਜਿਹੜੇ ਉੱਧਰ ਹੈ ਉਹਨਾਂ ਨੂੰ ਪਤਾ ਲੱਗਦਾ ਫਿਰ। ਬਾਕੀ ਸਾਰੇ ਅਰਦਾਸ ਕਰਿਓ, ਅੱਗੇ ਤੋਂ ਅੱਗੇ Video ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ।
ਹੂੰ ਹੂੰ।
ਬਾਕੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਣੀ ਰਾਏ ਕਮੈਂਟ ਸੈਕਸ਼ਨ ਤੇ ਜ਼ਰੂਰ ਦਿਓ। Thanks for watching.
Thanks for watching.